ਮੈਂ ਡਾਕਟਰ ਰਮਨ, ਸੀਨੀਅਰ ਮੈਡੀਕਲ ਅਫਸਰ, ਸਿਵਲ ਹਸਪਤਾਲ ਮੁਕੇਰੀਆਂ। ਅ, ਮੈਂ ਮੁਲਤਾਨੀ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਹਸਪੀਟਲ ਪਚੱਤਰ ਬੈੱਡ ਤੋਂ ਸੌ ਬੈੱਡ ਹੋਣ ਜਾ ਰਿਹਾ ਹੈ। ਇਸ ਦੇ ਵਿੱਚ ਟਰੋਮਾ ਵਾਰਡ ਵੀ ਬਣੇਗਾ, ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ, ਐਮਸੀਐਚ ਵਾਰਡ ਵੀ ਬਣੇਗਾ ਤੇ ਮਰੀਜ਼ਾਂ ਲਈ ਹੋਰ ਵੀ ਕਈ ਫੈਸਿਲਿਟੀਆਂ ਹੋਣਗੀਆਂ। ਹਸਪੀਟਲ ਹੈ, ਘੱਟੋ ਘੱਟ ਤਿੰਨ ਸੌ ਇਹਨੂੰ ਪਿੰਡ ਪੈਂਦੇ ਆ, ਹਿਮਾਚਲ ਦੇ ਏਰੀਆ ਪੈਂਦਾ, ਕੁਛ ਏਰੀਆ ਗੁਰਦਾਸਪੁਰ ਦਾ ਵੀ ਇੱਥੇ ਆਂਦਾ। ਬਾਕੀ ਨੈਸ਼ਨਲ ਹਾਈਵੇ ਨੰਬਰ ਚੁਤਾਲੀ ਹੈਗਾ, ਜਿੱਥੇ ਬਹੁਤ ਜ਼ਿਆਦਾ ਭੀੜ ਭੜੱਕਾ ਰਹਿੰਦਾ, ਦੁਰਘਟਨਾਵਾਂ ਕਾਫੀ ਹੁੰਦੀਆਂ, ਉਹ ਸਾਰੇ ਬੰਦੇ ਸਾਡੇ ਕੋਲ ਹੀ ਆਉਂਦੇ ਨੇ ਪੇਸ਼ੈਂਟ। ਟਰੋਮਾ ਸੈਂਟਰ ਦੇ ਵਿੱਚ ਐਮਰਜੈਂਸੀ ਓਟੀ ਹੋਏਗਾ, ਜੇ ਕਿਸੇ ਨੂੰ ਲੋੜ ਪੈਂਦੀ ਹੈ ਐਮਰਜੈਂਸੀ ਆਪਰੇਟ ਕਰਨੇ ਦੀ। ਬਾਕੀ ਟਰਾਇਜ ਬੈੱਡ ਹੈਗੇ, ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਆ ਉਹਨਾਂ ਲਈ ਅਲੱਗ ਬੈੱਡ ਹੈਗੇ ਆ। ਬਾਕੀ ਉਹਨਾਂ ਨੂੰ ਜੇ ਐਡਮਿਟ ਕਰਕੇ ਉਪਚਾਰ ਕਰਨਾ ਪੈਂਦਾ, ਉਹਨਾਂ ਲਈ ਐਮਰਜੈਂਸੀ ਵਾਰਡ ਵੀ ਹੈਗਾ। ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ। ਐਮਸੀਐਚ, ਜਿੱਦਾਂ ਬੱਚੇ ਨੂੰ ਪੀਲੀਆ ਹੁੰਦਾ, ਇਨਕੂਬੇਟਰ 'ਚ ਰੱਖਦੇ, ਉਹ ਵੀ ਸੇਵਾਵਾਂ ਇੱਥੇ ਸ਼ੁਰੂ ਹੋਣਗੀਆਂ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਦੋਸਤੋ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੁਕੇਰੀਆਂ ਹਲਕੇ ਤੋਂ ਪਿਛਲੇ ਕਈ ਸਾਲਾਂ ਤੋਂ ਜੋ ਮੰਗ ਸੀਗੀ, ਕਈ ਸਰਕਾਰਾਂ ਆਈਆਂ, ਕਈ ਗਈਆਂ, ਲੇਕਿਨ ਇਹ ਮੰਗ ਪੂਰੀ ਨਹੀਂ ਹੋਈ। ਪਿਛਲੇ ਤਿੰਨ ਸਾਲ ਤੋਂ ਸਾਡੀ ਇਹ ਪੂਰੀ ਕੋਸ਼ਿਸ਼ ਰਹੀ ਹੈ ਕਿ ਇਹਨੂੰ ਅਸੀਂ ਜਲਦੀ ਤੋਂ ਜਲਦੀ ਕੰਪਲੀਟ ਕਰਾਈਏ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿਉਂਕਿ ਮੁਕੇਰੀਆਂ ਹਲਕੇ ਦੇ ਹਸਪਤਾਲ ਮੁਕੇਰੀਆਂ ਵਿਖੇ ਅੱਜ ਚਾਰ ਕਰੋੜ ਦੀ ਲਗਭਗ ਲਾਗਤ ਨਾਲ ਐਮਰਜੈਂਸੀ ਵਾਰਡ ਬਣ ਰਿਹਾ, ਟਰੋਮਾ ਸੈਂਟਰ ਬਣ ਰਿਹਾ ਹੈ ਔਰ ਬਿਲਡਿੰਗ ਪੂਰੀ ਰੈਨੋਵੇਟ ਹੋ ਰਹੀ ਹੈ। ਨੌਂ ਮਹੀਨੇ ਦੇ ਟਾਈਮ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ। ਅੱਜ ਇਹ ਕੰਮ ਸ਼ੁਰੂ ਕਰਾਇਆ ਜਾ ਰਿਹਾ ਹੈ। ਸਾਡੇ ਨਾਲ ਜੋ ਠੇਕੇਦਾਰ ਸਾਹਿਬ ਨੇ, ਉਹ ਵੀ ਖੜੇ ਨੇ ਔਰ ਪੰਜਾਬ ਸਰਕਾਰ ਦੀ ਇਹ ਪੁਰਜ਼ੋਰ ਅ, ਕੋਸ਼ਿਸ਼ ਰਹੇਗੀ ਕਿ ਨੌਂ ਮਹੀਨਿਆਂ ਦੇ ਵਿੱਚ ਵੀ ਇਹ ਕੰਮ ਖਤਮ ਅ, ਕਰਾ ਕੇ ਇਹ ਹਸਪਤਾਲ ਨੂੰ ਰੈਨੋਵੇਟ ਕਰਕੇ ਪੈਂਹਠ ਬੈੱਡ ਤੋਂ ਸੌ ਬੈੱਡ ਦਾ ਹਸਪਤਾਲ ਬਣ ਰਿਹਾ ਹੈ। ਪੂਰੀ ਐਮਰਜੈਂਸੀ ਵਾਰਡ ਬਣ ਰਹੀ ਹੈ, ਨਵੀਆਂ ਪੋਸਟਾਂ ਕ੍ਰੀਏਟ ਹੋਣਗੀਆਂ, ਨਵੇਂ ਡਾਕਟਰ ਆਉਣਗੇ, ਸਪੈਸ਼ਲ ਡਾਕਟਰ ਆਉਣਗੇ, ਤਾਂ ਕਿ ਸਾਡੇ ਮੁਕੇਰੀਆਂ ਹਲਕਿਆਂ ਦੇ ਨਾਲ ਨਾਲ ਇੱਥੋਂ ਜੀਟੀ ਰੋਡ ਤੇ ਆਉਣ ਜਾਣ ਵਾਲਿਆਂ ਨੂੰ ਵੀ ਇਸ ਦੀ ਸਹੂਲਤ ਮਿਲੇਗੀ ਔਰ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ। ਮੈਂ ਆਪਣੇ ਮੁਕੇਰੀਆਂ ਹਲਕੇ ਵੱਲੋਂ ਸਾਡੀ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਜਿਨ੍ਹਾਂ ਨੇ ਪਿਛਲੇ ਤਿੰਨ ਸਾਲ ਤੇ ਅਸੀਂ ਲੱਗੇ ਹੋਏ ਸੀ ਮਗਰ, ਕਿਉਂਕਿ ਮੈਨੂੰ ਖੁਦ ਇੱਕ ਬਹੁਤ ਸ਼ੌਂਕ ਸੀਗਾ ਕਿ ਸਾਡੇ ਪੰਜ ਸਾਲ ਦੇ ਹੋ- ਮੈਂ ਮੌਕੇ ਦੇ ਵਿੱਚ ਵਿੱਚ ਹੀ ਇਹ ਹਸਪਤਾਲ ਅਪਗ੍ਰੇਡ ਹੋ ਜਾਏ, ਜਿਹੜਾ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਹੈ। Thank you very much.